ਬਾਨਵੇਂ ਐਮ ਐਲ ਏ ਨੇ ਇਕੱਠ ਕਰਕੇ ਅਰਵਿੰਦ ਕੇਜਰੀਵਾਲ ਨੂੰ ਛੁਡਾਉਣ ਚਲੇ ਗਏ। ਕਿਉਂ? ਈਡੀ ਇਕੱਠ ਦੇਖੂਗੀ ਤੁਹਾਡਾ ਵੀ ਤੁਸੀਂ ਵੱਧ ਤੋਂ ਵੱਧ ਇਕੱਠ ਕਰਕੇ ਲੈ ਕੇ ਆਓ ਤਾਂ ਅਸੀਂ ਅਰਵਿੰਦ ਕੇਜਰੀਵਾਲ ਨੂੰ ਤੁਹਾਡੇ ਨਾਲ ਤੋਰ ਦਿਆਂਗੇ। ਦੱਸਣਗਾ ਮੈਨੂੰ, ਛੁਡਾ ਲੈਂਦਾ ਉਹਨਾਂ ਅਰਵਿੰਦ ਕੇਜਰੀਵਾਲ ਨੂੰ? ਵੀ ਰਾਘਵ ਚੱਡੇ ਨੂੰ ਪੰਜਾਬ ਨੇ ਚੁਣ ਕੇ ਭੇਜਿਆ, ਉਹਦਾ ਹੱਕ ਨਹੀਂ ਪੰਜਾਬ ਦੇ ਲੋਕਾਂ ਦੀ ਸਾਰ ਲੈਣ ਦਾ? ਜਦੋਂ ਪਿਛਲੀ ਵਾਰ ਪਾਣੀ ਆਇਆ ਸੀ, ਉਦੋਂ ਹੜ੍ਹਾਂ ਦਾ ਪ੍ਰਭਾਵਿਤ ਇਲਾਕਾ ਸੀ, ਤਾਂ ਬੜੇ ਕੇਲੇ ਫੜਾਉਂਦੇ ਸੀ ਜਾ ਕੇ ਰਾਘਵ ਚੱਢਾ ਜੀ, ਤੇ ਹੁਣ ਤਾਂ ਪੰਜਾਬ ਦੇ ਵਿੱਚ ਤਕਰੀਬਨ ਕਿੰਨੇ ਘਰਾਂ 'ਚ ਸੱਤਰ ਵਿਛ ਗਏ, ਤੁਸੀਂ ਬੋਲਦੇ ਕਿਉਂ ਨਹੀਂ? ਇੰਟਰਵਿਊ ਨਹੀਂ ਦਿਖਾਈ ਵੀ ਆਹ ਹਾਲਾਤ ਵੇਖ ਲਓ, ਆਹ ਗੁਜਰਾ ਪਿੰਡ ਦੇ, ਆਹ ਸੰਗਰੂਰ ਦੇ ਵਿੱਚ, ਆਹ ਦਿੜਵੇ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਪਤਾ ਨਹੀਂ ਦਿੱਲੀ ਉਹਨਾਂ ਦੇ ਨਾਲ ਚੱਲ ਗਏ ਵੀ ਉਹ ਦਿਖਾਉਣਾ ਹਰਜੋਤ ਬੈਂਸ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹ ਜ਼ਰੂਰ ਦਿਖਾਇਆ ਗਿਆ। ਇਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਦੋਂ ਇਹ ਗੱਲ ਬੋਲਦੇ ਹੁੰਦੇ ਸੀ ਕਿ ਜੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ, ਤੇ ਅੱਜ ਹਰਪਾਲ ਸਿੰਘ ਚੀਮਾ ਕਿਉਂ ਨਹੀਂ ਬੋਲ ਰਹੇ? ਕੋਈ ਮਾੜੀ ਜਿਹੀ ਗੱਲ ਹੁੰਦੀ, ਬੇਸ਼ੱਕ ਹੁੰਦੀ ਨਾ ਹੁੰਦੀ, ਐਡਾ ਹਊਆ ਬਣਾ ਕੇ ਮੀਡੀਆ ਨੂੰ ਨਾਲ ਲੈ ਕੇ ਨਵਜੋਤ ਸਿੰਘ ਸਿੱਧੂ ਪਹੁੰਚ ਜਾਂਦੇ ਸੀ। ਹੁਣ ਨਵਜੋਤ ਸਿੰਘ ਸਿੱਧੂ ਕਿੱਥੇ ਨੇ? ਹੁਣ ਪੰਜਾਬ ਦੇ ਵਿੱਚ ਐਡੀ ਤਰਾਸਦੀ ਮੱਚੀ ਪਈ ਹੈ, ਤਕਰੀਬਨ ਵੀਹ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਗਈ। ਹੁਣ ਨਵਜੋਤ ਸਿੱਧੂ ਸਿੱਧੂ ਦਾ ਟਵੀਟ ਕਿੱਥੇ ਹੈ? ਇਹ ਸਾਰਾ ਰਲੀ ਮਿਲੀ ਇੱਕ ਚੱਟੇ ਦੇ ਵੱਟੇ ਨੇ। ਪੰਜਾਬ ਦੇ ਨਾਲ ਕਿਸੇ ਨੂੰ ਕੋਈ ਨਹੀਂ, ਬੇਸ਼ੱਕ ਕੋਈ ਕਾਂਗਰਸ ਹੈ, ਬੇਸ਼ੱਕ ਅਕਾਲੀ ਹੈ, ਬੇਸ਼ੱਕ ਆਮ ਆਦਮੀ ਪਾਰਟੀ ਹੈ, ਪੰਜਾਬ ਤਾਂ ਜਾਵੇ ਢੱਠੇ ਖੂਹ 'ਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Lok Opinion ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਸਿੰਘ। ਪੰਜਾਬ ਦੇ ਹਾਲਾਤਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਕਈ ਦਿਨਾਂ ਤੋਂ ਹੀ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਜਿਹੜੇ ਨੇ ਉਹ ਅੰਕੜੇ ਵਧਦੇ ਜਾ ਰਹੇ ਨੇ, ਮੌਤਾਂ ਦੇ ਅੰਕੜੇ ਵਧਦੇ ਜਾ ਰਹੇ ਨੇ। ਅਠਾਰਾਂ ਵਿਅਕਤੀਆਂ ਦੀ ਜਿਹੜੀ ਕੀ ਹੈ ਮੌਤ ਹੋ ਗਈ ਹੈ, ਤੀਹ ਤੋਂ ਲੈ ਕੇ ਬੱਤੀ ਤੱਕ ਜਿਹੜੇ ਨੇ ਉਹ ਜੇਰੇ ਇਲਾਜ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚੋਂ ਦੋ ਪੇਸ਼ੈਂਟ ਜਿਹੜੇ ਨੇ ਉਹ ਸੀਰੀਅਸ ਕੰਡੀਸ਼ਨ ਦੇ ਵਿੱਚ ਦੱਸੇ ਜਾ ਰਹੇ ਨੇ। ਤਾਂ ਇਸ ਮੁੱਦੇ ਦੇ ਉੱਪਰ ਹੋਰ ਵੀ ਕਈ ਮੁੱਦਿਆਂ ਦੇ ਉੱਪਰ ਗੱਲਬਾਤ ਕਰਨ ਦੇ ਵਾਸਤੇ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਜੁੜ ਚੁੱਕੇ ਨੇ, ਪਰਮਿੰਦਰ ਸਿੰਘ ਜੀ। ਆਓ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਮਨਪ੍ਰੀਤ।
ਪਰਮਿੰਦਰ, ਜਿੱਦਾਂ ਮੈਂ ਹੁਣੇ ਗੱਲ ਕੀਤੀ ਹੈਗੀ ਕਿ ਪੰਜਾਬ ਦੇ ਇਸ ਤਾਜ਼ਾ ਹਾਲਾਤਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੀਆਂ ਹੁਣ ਤੱਕ ਦੀਆਂ ਆਪਾਂ ਰਿਪੋਰਟਾਂ ਦੀ ਗੱਲ ਕਰੀਏ ਤਾਂ ਤਕਰੀਬਨ ਅਠਾਰਾਂ ਵਿਅਕਤੀਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਕੱਲ੍ਹ ਚੌਦਾਂ ਸੀ ਤੇ ਹੁਣ ਤੱਕ ਜੇ ਮੈਂ ਗੱਲ ਕਰਾਂ ਅਠਾਰਾਂ ਹੋ ਚੁੱਕੀ ਹੈ, ਤੇ ਜਿਨ੍ਹਾਂ ਦੇ ਵਿੱਚੋਂ ਤੇਤੀ ਜਰੇ ਇਲਾਜ ਨੇ ਜਿਹੜੇ ਬਹੁਤ ਜ਼ਿਆਦਾ ਸੀਰੀਅਸ ਨੇ, ਉਹਨਾਂ ਦੇ ਵਿੱਚੋਂ ਦੋ ਵਿਅਕਤੀ। ਪਰ ਅਫਸੋਸ ਦੀ ਗੱਲ ਤਾਂ ਇਹ ਹੈ ਮਨਪ੍ਰੀਤ ਕਿ ਬਾਨਵੇਂ ਐਮ ਐਮ ਐਲ ਏ ਦੀ ਗੱਲ ਕਰਦਾ ਸਭ ਤੋਂ ਪਹਿਲਾਂ ਤਾਂ ਬਾਨਵੇਂ ਐਮ ਐਲ ਏ ਦੇ ਵਿੱਚ ਕੋਈ ਨਹੀਂ ਬੋਲਿਆ। ਉਸ ਤੋਂ ਪਹਿਲਾਂ ਦੀ ਗੱਲ ਕਰੀਏ ਕਿ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ ਹੈ ਉਹਨਾਂ ਘਰਾਂ ਦੇ ਹਾਲਾਤ ਕੀ ਨੇ ਨਾ, ਉਹ ਨਿੱਕੇ ਨਿੱਕੇ ਮਾਸੂਮ ਬੱਚੇ ਜਿਹੜਾ ਪਿਤਾ ਹੈ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਚੁੱਕੀ ਹੈ। ਕਿਸੇ ਦੇ ਇੱਕੋ ਹੀ ਪਰਿਵਾਰ ਦੇ ਦੋ ਜੀਅ ਹੈ, ਜੀ ਨੇ, ਕਿਸੇ ਦਾ ਬਾਪ ਹੈ ਤੇ ਕਿਸੇ ਦਾ ਉਹ ਇੱਕ ਮੈਂ ਇੱਕ ਵੀਡੀਓ socialmedia ਤੇ ਕੱਲ੍ਹ ਵਾਇਰਲ ਹੋ ਰਹੀ ਸੀ, ਉਹ ਦੋ ਭੈਣਾਂ ਦਾ ਇਕਲੌਤਾ ਭਾਈ ਹੈ ਜਿਹੜਾ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋ ਚੁੱਕੀ ਹੈ। ਪਰ ਮੈਨੂੰ ਲੱਗਦਾ ਵੀ ਇਹ ਤੋਂ ਵੱਡਾ ਦੁਖਦਾਇਕ ਖਬਰ, ਇਹ ਤੋਂ ਵੱਡਾ ਦੁਖਾਂਤ ਪੰਜਾਬ ਦੇ ਲਈ ਪਹਿਲਾਂ ਵੀ ਬ- ਸੰਤਾਪ ਜ਼ਹਿਰੀਲੀ ਦਾਰੂ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਝੱਲਿਆ, ਪਰ ਨਾ ਤਾਂ ਮੈਨੂੰ ਲੱਗਦਾ ਹੈ ਐਕਸਾਈਜ਼ ਪਾਲਿਸੀ ਦੇ ਵਿੱਚ ਕੋਈ ਸੁਧਾਰ ਆਇਆ ਵੀ ਆਹ ਦੇਖੋ ਜੀ ਜ਼ਹਿਰੀਲੀ ਸ਼ਰਾਬ ਦੇ ਨਾਲ ਪਹਿਲਾਂ ਵੀ ਮੌਤਾਂ ਹੋਈਆਂ, ਹੁਣ ਕੋਈ ਮੌਤਾਂ ਨਹੀਂ ਹੋਣਗੀਆਂ। ਪਰ ਪਤਾ ਨਹੀਂ ਕੌਣ ਸਰਕਾਰਾਂ ਇਹਨਾਂ ਨਾਲ ਰਲ ਕੇ ਸਾਰਾ ਕੁਝ ਚਲਾ ਰਹੀਆਂ ਨੇ ਕਿ ਉਹ ਚੀਜ਼ਾਂ ਜੇ ਆਪਾਂ ਗੱਲਬਾਤ ਕਰੀਏ ਕਿ ਜੇ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ ਉਹੀ ਚੀਜ਼ਾਂ ਹੁਣ ਹੋ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਦੇਖੋ ਤੁਸੀਂ ਗੁੱਜਰਾਂ ਪਿੰਡ ਦੇ ਕੀ ਹਾਲਾਤ ਨੇ, ਘੱਟੋ ਘੱਟ ਨਾ ਵਾਲਾ ਤੁਸੀਂ ਚਾਰ ਚਾਰ ਪੰਜ ਪੰਜ ਇੱਕ ਦਿਨ ਦੇ ਵਿੱਚ ਉੱਥੇ ਜਿਹੜੇ ਹੈਗੇ ਨੇ ਅਰਥੀਆਂ ਹਸਪਤਾਲਾਂ ਦੇ ਵਿੱਚ ਪਈਆਂ ਨੇ ਤੇ ਸਿਵਿਆਂ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਹੈ ਉੱਥੇ ਬਲ ਰਹੀਆਂ ਨੇ। ਪਰ ਅਫਸੋਸ ਦੀ ਗੱਲ ਤੇ ਸਾਡੇ ਤਾਂ ਤੁਹਾਨੂੰ ਪਤਾ ਵੀ ਹੁਣ ਕੋਈ ਬੋਲ ਹੀ ਨਹੀਂ ਰਿਹਾ।
ਬਿਲਕੁਲ, ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਨਾ ਬਾਨਵੇਂ ਐਮ ਐਲ ਏ ਦੀ ਗੱਲ ਕੀਤੀ, ਮੈਂ ਉੱਥੇ ਸਵਾਲ ਲੈ ਕੇ ਆਉਣਾ ਚਾਹਾਂਗਾ। ਬਾਨਵੇਂ ਦੇ ਬਾਨਵੇਂ ਐਮ ਐਲ ਚੁੱਪ ਬੈਠੇ ਨੇ, ਮੰਤਰੀ ਚੁੱਪ ਬੈਠੇ ਨੇ, ਜਿਹੜੇ ਵਾਰ-ਵਾਰ ਟਵੀਟ ਕਰਦੇ ਸੀ ਉਹ ਬੰਦੇ ਵੀ ਚੁੱਪ ਬੈਠੇ ਨੇ। ਉਹਨਾਂ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ, ਪੰਜਾਬ ਸਰਕਾਰ ਦੀ ਭੂਮਿਕਾ ਨੂੰ?
ਮੈਂ ਪਹਿਲਾਂ ਪੰਜਾਬ ਸਰਕਾਰ ਤੇ ਆਪਾਂ ਗੱਲਬਾਤ ਕਰਦੇ ਹਾਂ। ਮਤਲਬ ਪੰਜਾਬ ਸਰਕਾਰ ਦੇ ਬਾਨਵੇਂ ਐਮ ਐਲ ਏ, ਮੁੱਖ ਮੰਤਰੀ, ਰਾਜ ਸਭਾ ਮੈਂਬਰ, ਇੱਕ ਵਿਅਕਤੀ ਵੀ ਨਹੀਂ ਕੋਈ ਬੋਲਿਆ। ਪਿਛਲੀਆਂ ਸਰਕਾਰ ਦੇ ਵਿੱਚ ਜਦੋਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤਾਂ ਹੋਈਆਂ ਸੀ ਤਾਂ ਇਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਅਸਤੀਫਾ ਦੇਣ ਮੁੱਖ ਮੰਤਰੀ ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਠੀਕ ਹੈ। ਇਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਦੋਂ ਇਹ ਗੱਲ ਬੋਲਦੇ ਹੁੰਦੇ ਸੀ ਕਿ ਜੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ, ਤੇ ਅੱਜ ਹਰਪਾਲ ਸਿੰਘ ਚੀਮਾ ਕਿਉਂ ਨਹੀਂ ਬੋਲ ਰਹੇ? ਕਿਉਂਕਿ ਦਿੜਬੇ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਸੰਗਰੂਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਉੱਥੇ ਇੱਕ ਨਹੀਂ ਚਾਰ ਚਾਰ ਮੰਤਰੀ ਬੈਠੇ ਨੇ, ਬੋਲ ਹੀ ਰਹੇ ਕੋਈ, ਬੋਲਣ ਤਾਂ ਸਹੀ। ਫਿਰ ਤੁਸੀਂ ਇਹ ਦੇਖੋ ਬਾਨਵੇਂ ਐਮ ਐਲ ਏ ਨੇ ਇਕੱਠ ਕਰਕੇ ਅਰਵਿੰਦ ਕੇਜਰੀਵਾਲ ਨੂੰ ਛੁਡਾਉਣ ਚਲੇ ਗਏ। ਕਿਉਂ? ਈ ਡੀ ਇਕੱਠ ਦੇਖੂਗੀ ਤੁਹਾਡਾ ਵੀ ਤੁਸੀਂ ਵੱਧ ਤੋਂ ਵੱਧ ਇਕੱਠ ਕਰਕੇ ਲੈ ਕੇ ਆਓ ਤਾਂ ਅਸੀਂ ਅਰਵਿੰਦ ਕੇਜਰੀਵਾਲ ਨੂੰ ਤੁਹਾਡੇ ਨਾਲ ਤੋਰ ਦਿਆਂਗੇ। ਦੱਸਣਗਾ ਮੈਨੂੰ, ਛੁਡਾ ਲੈਂਦਾ ਉਹਨਾਂ ਅਰਵਿੰਦ ਕੇਜਰੀਵਾਲ ਨੂੰ। ਰਾਜ ਸਭਾ ਮੈਂਬਰ ਅਸੀਂ ਚੁਣ ਕੇ ਭੇਜੇ ਪੰਜਾਬ ਦੇ ਵਿੱਚੋਂ, ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜੇ। ਮੈਨੂੰ ਇਹ ਦੱਸੋ ਵੀ ਰਾਘਵ ਚੱਢੇ ਨੂੰ ਪੰਜਾਬ ਨੇ ਚੁਣ ਕੇ ਭੇਜਿਆ, ਉਹਦਾ ਹੱਕ ਨਹੀਂ ਪੰਜਾਬ ਦੇ ਲੋਕਾਂ ਦੀ ਸਾਰ ਲੈਣ ਦਾ? ਜਦੋਂ ਪਿਛਲੀ ਵਾਰ ਤੁਸੀਂ ਵੇਖਿਆ ਹੋਣਾ ਕਿ ਪਾਣੀ ਆਇਆ ਸੀ, ਉਦੋਂ ਹੜ੍ਹਾਂ ਦਾ ਪ੍ਰਭਾਵਿਤ ਇਲਾਕਾ ਸੀ ਤਾਂ ਬੜੇ ਕੇਲੇ ਫੜਾਉਂਦੇ ਸੀ ਜਾ ਕੇ ਰਾਘਵ ਚੱਢਾ ਜੀ, ਤੇ ਹੁਣ ਤਾਂ ਪੰਜਾਬ ਦੇ ਵਿੱਚ ਤਕਰੀਬਨ ਕਿੰਨੇ ਘਰਾਂ 'ਚ ਸੱਤਰ ਵਿਛ ਗਏ, ਤੁਸੀਂ ਬੋਲਦੇ ਕਿਉਂ ਨਹੀਂ? ਦੂਜੇ ਪਾਸੇ ਤੁਸੀਂ ਹਰਭਜਨ ਮਾਨ ਤੇ ਲਾ ਲਓ, ਹਰਭਜਨ ਸਿੰਘ ਤੇ, ਉਹ ਬੋਲੇ? ਪੰਜਾਬ ਦੇ ਵਿੱਚੋਂ ਚੁਣ ਕੇ ਭੇਜਿਆ ਉਹਨਾਂ ਨੂੰ, ਉਹ ਬੋਲੇ? ਫਿਰ ਮੰਤਰੀ ਕੋਈ ਬੋਲਿਆ? ਬੋਲਦੇ ਨਹੀਂ। ਤੁਸੀਂ ਇਕੱਠ ਕਰਕੇ ਕਿਸੇ ਦਾ ਮੁਹਾਲੀ ਇਕੱਠ ਕਰ ਲਿਆ, ਕਿਸੇ ਨੇ ਦਿੱਲੀ ਕਰ ਲਿਆ। ਯਾਰ ਤੁਸੀਂ ਪੰਜਾਬ ਦੇ ਲੋਕ ਤਾਂ ਮਰ ਰਹੇ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ, ਤੁਸੀਂ ਕੋਈ ਕਾਰਵਾਈ ਕਰਕੇ ਤੁਹਾਡਾ ਕੋਈ ਬਿਆਨ ਵੀ ਨਹੀਂ ਆ ਰਿਹਾ।
ਤੁਸੀਂ ਬੋਲੋ ਤਾਂ ਸਹੀ, ਇਹ ਤੋਂ ਬਾਅਦ ਕਦੋਂ ਬੋਲੋਗੇ? ਇੰਨੇ ਹਾਲਾਤ ਪੰਜਾਬ ਦੇ ਗੰਭੀਰ ਹੋਈ ਜਾਂਦੇ ਨੇ, ਮੌਤਾਂ ਦਾ ਅੰਕੜਾ ਵਧੀ ਜਾਂਦਾ ਹੈ, ਤੁਸੀਂ ਅਰਵਿੰਦ ਕੇਜਰੀਵਾਲ ਨੂੰ ਈਡੀ ਤੇ ਇਕੱਠ ਕਰਨ ਨਾਲ ਈਡੀ ਛੱਡ ਦੂਗੀ? ਪਤਾ ਨਹੀਂ, ਮੈਨੂੰ ਸਮਝ ਨਹੀਂ ਲੱਗਦੀ ਕਿ ਜਦੋਂ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਹੋਰ ਗੱਲਾਂ ਸੀ, ਪਰ ਜਦੋਂ ਬੰਦਾ ਕੁਰਸੀ ਤੇ ਬੈਠ ਜਾਂਦਾ ਉਦੋਂ ਸਾਰਾ ਕੁਝ ਭੁੱਲ ਜਾਂਦਾ, ਉਦੋਂ ਪੰਜਾਬ ਦੇ ਲੋਕਾਂ ਦਾ ਚੇਤਾ ਵਿਸਰ ਜਾਂਦਾ, ਸਾਡੇ ਤਾਂ ਜਜ਼ਬਾਤਾਂ ਨਾਲ ਖੇਡਿਆ ਜਾਂਦਾ। ਇਹ ਆਮ ਤੋਂ ਖਾਸ ਬਣਾ ਤੇ ਇਹਨਾਂ ਨੇ, ਸਾਡੇ ਵਾਲਿਆਂ ਨੇ ਤਾਂ ਵੋਟਾਂ ਪਾ ਪਾ ਕੇ। ਪਰ ਤੁਸੀਂ ਇਹ ਦੇਖੋ ਨਾ, ਮੈਨੂੰ ਇਹ ਤੁਸੀਂ ਬੋਲਿਆ ਕਿਹੜਾ ਹੁਣ? ਕੋਈ ਬੋਲਿਆ? ਤਾਂ ਅਸੀਂ ਐਲ ਪੀ ਯੂਨੀਵਰਸਿਟੀ ਵਾਲਾ ਉਹ ਨੇੜੇ ਬੈਠਾ, ਉਹ ਬੋਲ ਪਏ ਵੀ ਬਹੁਤ ਮਾੜਾ ਹੋਇਆ ਜੀ, ਕਾਰਵਾਈ ਹੋਣੀ ਚਾਹੀਦੀ ਹੈ। ਸੰਤ ਸੀਚੇਵਾਲ ਕਿੱਥੇ ਨੇ? ਉਹ ਨਹੀਂ ਬੋਲ ਰਹੇ ਹੁਣ। ਮੈਨੂੰ ਤਾਂ ਸਮਝ ਨਹੀਂ ਲੱਗਦੀ ਨਾ ਵੀ ਜਿਹੜੇ ਅੱਗੇ ਜੇ ਕੋਈ ਮਾੜੀ ਜਿਹੀ ਗੱਲ ਹੁੰਦੀ ਤਾਂ ਜਿੰਨੇ ਹੈਗੇ ਨੇ ਐਮ ਐਲ ਏ ਆਪਦੇ ਮਿੰਟੋ ਮਿੰਟ ਬੋਲਣ ਲੱਗ ਜਾਂਦੇ, ਕੋਈ ਵਿਰੋਧੀ ਧਿਰ ਦੀ ਕੋਈ ਗੱਲ ਕਰਦਾ, ਕੋਈ ਬੋਲੇ ਨਹੀਂ। ਇਸ ਕਰਕੇ ਮੈਨੂੰ ਤਾਂ ਇਹ ਲੱਗਦਾ ਨਾ ਵੀ ਸਰਕਾਰ ਦੀ ਭੂਮਿਕਾ ਤਾਂ ਜ਼ੀਰੋ ਹੈ। ਇਹ ਤਾਂ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ। ਉਹ ਤਾਂ ਅਗਲਿਆਂ ਨੇ ਰਿਮਾਂਡ ਤੇ ਵੀ ਭੇਜਤਾ, ਪਰ ਪੰਜਾਬ ਦੇ ਲੋਕਾਂ ਦਾ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਦੇ ਲੋਕਾਂ ਦੀ ਸਾਈਡ ਲਓ, ਪੰਜਾਬ ਦੇ ਲੋਕਾਂ ਦੇ ਦੁੱਖ ਤਕਲੀਫ ਸੁਣੋ। ਇਹ ਗੱਲਾਂ ਕਰਨ ਦੇ ਨਾਲ ਜਾਂ ਮਤਲਬ ਕਿ ਬਸ ਹਵਾ ਦੇ ਵਿੱਚ ਉਹ ਛੱਡਣ ਦੇ ਨਾਲ ਇਹ ਤੁਹਾਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹ ਸਾਰਾ ਖਮਿਆਜਾ ਭੁਗਤਣਾ ਪਊਗਾ। ਪੰਜਾਬ ਦੇ ਲੋਕ ਐਡੇ ਮੂਰਖ ਨਹੀਂ ਹੈਗੇ ਕਿ ਹਰੇਕ ਗੱਲ ਨਾ ਸਮਝਣ, ਤੇ ਜੇ ਤੁਸੀਂ ਇਸ ਤਰੀਕੇ ਦੇ ਨਾਲ ਕਰੋਗੇ ਤੇ ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਹੂੰ
ਬਿਲਕੁਲ, ਇਹ ਤਾਂ ਜਿੱਦਾਂ ਗੱਲ ਕੀਤੀ ਆਪਾਂ ਐਮ ਐਲ ਏ ਦੀ, ਪਰ ਇੱਕ ਜਿਹਨੇ ਸਭ ਤੋਂ ਵੱਧ ਸੱਚਾਈ ਦਿਖਾਉਣੀ ਹੁੰਦੀ ਹੈ ਸਾਡੇ ਮੀਡੀਆ ਨੇ, ਉਹ ਵੀ ਮੈਂ ਦੇਖਦਾ ਉਹ ਵੀ ਚੁੱਪ ਇਸ ਵਕਤ, ਇਸ ਚੁੱਪ ਕਰਕੇ ਬੈਠਾ ਗਾ ਇਸ ਮੁੱਦੇ ਨੂੰ ਲੈ ਕੇ। ਉਹਨਾਂ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ?
ਮੈਂ ਤੁਹਾਨੂੰ ਸਹੀ ਦੱਸਦਾ ਵੀ ਨਾ ਮੀਡੀਆ ਵਾਲੇ ਹਾਲਾਤ ਵਿੱਚ ਇਹੋ ਜਿਹਾ ਮੀਡੀਆ ਨੇ, ਕਹਿੰਦੇ ਗੋਦੀ ਮੀਡੀਆ, ਕੋਜੀ ਮੀਡੀਆ, ਮੈਂ ਕਹਿੰਦਾ ਸਾਰੇ ਹੀ ਰਲੇ ਨੇ। ਪੰਜਾਬ ਦਾ ਇੱਕ ਵੀ ਇੰਟਰਵਿਊ ਨਹੀਂ ਦਿਖਾਈ ਵੀ ਆਹ ਹਾਲਾਤ ਵੇਖ ਲਓ, ਆਹ ਗੁਜਰਾ ਪਿੰਡ ਦੇ, ਆਹ ਸੰਗਰੂਰ ਦੇ ਵਿੱਚ, ਆਹ ਦਿੜਵੇ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਪਤਾ ਨਹੀਂ ਦਿੱਲੀ ਉਹਨਾਂ ਦੇ ਨਾਲ ਚੱਲ ਗਏ ਵੀ ਉਹ ਦਿਖਾਉਣਾ ਹਰਜੋਤ ਬੈਂਸ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹ ਜ਼ਰੂਰ ਦਿਖਾਇਆ ਗਿਆ ਇਹਨਾਂ ਕੋਚੀ ਮੀਡੀਆ ਕੰਨਿਓ। ਪਰ ਜਿੰਨੇ ਐਵੇਂ ਪੰਜਾਬ ਦੇ ਵਿੱਚ ਮੌਤਾਂ ਹੋ ਰਹੀਆਂ ਉਹ ਕੁਝ ਨਹੀਂ ਦਿਖਾਈ ਗਈ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਬਾਨਵੇਂ ਐਮ ਐਲ ਏ ਕਿਉਂ ਨਹੀਂ ਬੋਲ ਰਹੇ? ਉਹ ਮੀਡੀਆ ਕਿੱਧਰ ਗਿਆ? ਬੋਲਦੀ ਨਹੀਂ ਕੋਈ। ਪਰ ਮੈਂ ਦੱਸਦਾ ਨਾ, ਕੋਜੀ ਮੀਡੀਆ ਛੱਡ ਸਾਡਾ ਦੂਜਾ ਮੀਡੀਆ ਦਾ ਵੀ ਹਾਲਾਤ ਨੇ, ਕੁਝ ਕੁ ਚੈਨਲ ਪੱਤਰਕਾਰ ਦਿਖਾ ਰਹੇ ਨੇ, ਬਾਕੀ ਤਾਂ ਇੱਕ ਇੱਕ ਚੈਨਲ ਨਾ ਮੰਤਰੀਆਂ ਐਮ ਐਲ ਏ ਦੇ ਨਾਲ, ਜਿਹੜੇ ਪਹਿਲਾਂ ਵਾਲੇ ਮੰਤਰੀ ਐਮ ਐਲ ਏ ਸੀ ਉਹਨਾਂ ਦੇ ਨਾਲ ਰਲ ਮਿਲ ਕੇ ਚੱਲ ਰਹੇ ਨੇ। ਉਹਨਾਂ ਦੀਆਂ ਗੱਲਾਂ ਤਾਂ ਜੇ ਉਹ ਛਿੱਕ ਵੀ ਮਾਰ ਦੇਣ ਤਾਂ ਉਹ ਉਹ ਚਲਾਉਣੀ ਹੈ, ਬੇਸ਼ੱਕ ਉਹ ਸਰਕਾਰ ਵਿਰੋਧੀ ਪੱਤਰਕਾਰ ਹੋਵੇ, ਸਰਕਾਰ ਵਿਰੋਧੀ ਚੈਨਲ ਹੋਵੇ। ਪਰ ਜਿੱਥੇ ਹੁਣ ਗੱਲ ਕਰਨ ਦੀ ਬਣਦੀ ਹੈ ਤਾਂ ਹੁਣ ਤਾਂ ਕੋਈ ਬੋਲਿਆ ਨਹੀਂ ਨਾ। ਹੁਣ ਤਾਂ ਮੈਨੂੰ ਲੱਗਦਾ ਆਪਾਂ ਉਸ ਗੱਲ ਤੇ ਵੀ ਆਵਾਂਗੇ ਮਨਪ੍ਰੀਤ ਕਿ ਬਾਕੀਆਂ ਦੀ ਜਿਹੜੀ ਵਿਰੋਧੀ ਧਿਰਾਂ ਦੇ ਵਿੱਚ ਉਹਨਾਂ ਦੀ ਕੀ ਭੂਮਿਕਾ ਹੈ, ਉਹ ਤਾਂ ਆਪ ਨਹੀਂ ਕੋਈ ਬੋਲਦੇ। ਅਸਲ ਦੇ ਵਿੱਚ ਬੋਲਣ ਤਾਂ ਤਾਂ ਨਾ ਇਹਨਾਂ ਦੀ ਸਾਰਿਆਂ ਦੀ ਇੱਕ ਗੱਲਬਾਤ ਹੈ, ਅੰਦਰੋਂ ਸਭ ਰਲੇ ਹੋਏ ਨੇ। ਪਰ ਜੇ ਤੁਸੀਂ ਖੁੱਲ੍ਹ ਕੇ ਬੋਲੋਗੇ ਤੁਹਾਡੇ ਨਾਲ, ਹੁਣ ਆਪਾਂ ਮੀਡੀਆ ਦੀ ਗੱਲ ਕਰਦੇ ਸੀ, ਚਾਰ ਕੁ ਪੰਜ ਪੱਤਰਕਾਰ ਉੱਥੇ ਪਹੁੰਚੇ ਨੇ ਮੀਡੀਆ ਵਾਲੇ, ਬਾਕੀ ਕੋਈ ਪਹੁੰਚਿਆ ਨਹੀਂ। ਜਿਹੜਾ ਕੋਜੀ ਮੀਡੀਆ ਸੀ ਉਹਨਾਂ ਨੇ ਤਾਂ ਬਸ ਉਹੀ ਦਿਖਾਇਆ ਗਿਆ, ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ, ਉਹਨੂੰ ਲੈ ਗਏ ਜੀ, ਫਲਾਨਾ ਲੈ ਗਿਆ, ਧਮਕਾ ਲੈ ਗਿਆ ਜੀ। ਯਾਰ ਉਹ ਤਾਂ ਹੁਣ ਵੱਖਰੀ ਗੱਲ ਹੈ, ਠੀਕ ਹੈ ਨਾ? ਇਹ ਤਾਂ ਹੁਣ ਕੋਰਟ ਨੇ ਵੇਖਣਾ ਉਹਨਾਂ ਨੂੰ ਕੀ ਦੇਣਾ। ਤੁਹਾਡਾ ਕੀ ਹੈ? ਤੁਸੀਂ ਪੰਜਾਬ ਦੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਿਆਰ ਸਤਿਕਾਰ ਦੇ ਨਾਲ ਜਿਵੇਂ ਬਾਨਵੇਂ ਐਮ ਐਲ ਏ ਮੰਤਰੀ ਬਣਾਏ ਆ ਨਾ, ਉਵੇਂ ਇਹ ਮੀਡੀਆ ਨੂੰ ਵੀ ਲੋਕਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਚੱਕ ਕੇ ਅੱਗੇ ਲੈ ਕੇ ਗਏ ਸੀ। ਪਰ ਹੁਣ ਨਹੀਂ ਨਾ ਬੋਲਦੇ ਇਹ। ਹੁਣ ਕਿੱਧਰ ਗਿਆ? ਹੁਣ ਵੀ ਬੋਲਣ, ਹੁਣ ਨਹੀਂ ਪਰ ਬੋਲਦੇ ਇਹ। ਹੁਣ ਇਹਨਾਂ ਦੇ ਮੂੰਹ 'ਚ ਚੁੱਪ ਹੈ। ਉਹ ਚੀਜ਼ਾਂ ਜਦੋਂ ਸਾਰਾ ਕੁਝ ਚੱਲ ਆਉਂਦਾ ਉਦੋਂ ਬਾਅਦ ਦੇ ਵਿੱਚ ਦਿਖਾਉਂਦੇ ਨੇ ਇਹ। ਜਿਵੇਂ ਨਾ ਸੱਪ ਵਗ ਜਾਂਦਾ ਵੀ ਉਹ ਕੁੱਟਦੇ ਹੁੰਦੇ ਆਪਾਂ ਲੀਹ, ਉਹ ਕੰਮ ਕਰਦਾ ਹੁਣ ਦਾ ਮੀਡੀਆ ਤਾਂ।
ਅੱਛਾ ਸਰ, ਇਹਦੇ ਵਿੱਚ ਮੈਂ ਗੱਲਬਾਤ ਕਰਨਾ ਚਾਹਾਂ ਹੁਣ ਵਿਰੋਧੀ ਪਾਰਟੀ ਦੀ। ਵਿਰੋਧੀ ਪਾਰਟੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਨਵਜੋਤ ਸਿੱਧੂ ਦੀ, ਵਾਰ-ਵਾਰ ਹਰ ਇੱਕ ਗੱਲ ਦੇ ਉੱਪਰ ਨਿੱਕੀ ਨਿੱਕੀ ਗੱਲ ਤੇ ਟਵੀਟ ਕਰਨ ਵਾਲੀ ਆ ਚੁੱਪ ਬੈਠੇ ਨੇ, ਤੇ ਨਾਲ ਹੀ ਅਕਾਲੀ ਦਲ, ਉਹਨਾਂ ਦੀ ਮੈਂ ਕੋਈ ਭੂਮਿਕਾ ਨਹੀਂ ਦੇਖ ਰਿਹਾ, ਉਹ ਵੀ ਆਪਣੀਆਂ ਵੋਟਾਂ ਦੇ ਵਿੱਚ ਵਿਅਸਤ ਨੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਇਹ ਲੱਗਦਾ, ਮੈਂ ਸਭ ਤੋਂ ਪਹਿਲਾਂ ਤਾਂ ਨਵਜੋਤ ਸਿੱਧੂ ਦੀ ਗੱਲ ਕਰਦਾ। ਨਵਜੋਤ ਸਿੰਘ ਸਿੱਧੂ ਜਦੋਂ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ ਤਾਂ ਵੀ ਪੰਜਾਬ ਦੇ ਕਹਿੰਦੇ ਮੁੱਦਿਆਂ ਦੀ ਗੱਲ ਕਰਦੇ ਆ, ਹਾਏ ਪੰਜਾਬ ਬਚਾਉਣਾ, ਹਾਏ ਪੰਜਾਬ ਬਚਾਉਣਾ। ਹੁਣ ਉਹ ਆਈ ਪੀ ਐਲ ਦੇ ਵਿੱਚ ਕਮੈਂਟਰੀ ਕਰਨ ਦੇ ਲਈ ਚਲੇ ਗਏ। ਹੁਣ ਪੰਜਾਬ ਦੇ ਮੁੱਦੇ ਕਿੱਧਰ ਗਏ? ਹੁਣ ਪੰਜਾਬ ਦੇ ਲੋਕਾਂ ਨੂੰ ਪੁੱਛਿਆ ਵੀ ਮੈਂ ਕਮੈਂਟਰੀ ਕਰਨ ਜਾਣਾ? ਹੁਣ ਪੰਜਾਬ ਦੇ ਮਸਲੇ ਹੱਲ ਹੋ ਗਏ? ਸਰਕਾਰ ਨੂੰ ਹੁਣ ਸਵਾਲ ਕਰਨੇ ਬੰਦ ਹੋ ਗਏ? ਕੀ ਸਰਕਾਰ ਨੇ ਸਾਰੇ ਕੰਮ ਕਰਤੇ? ਕੀ ਜਿਹੜੇ ਤੁਸੀਂ ਸਵਾਲ ਚੱਕਦੇ ਹੁੰਦੇ ਸੀ, ਤੁਸੀਂ ਆਹ ਜੀ ਰੇਤਾ ਮਾਫੀਆ ਨੂੰ ਲੈ ਕੇ ਤੁਸੀਂ ਸਾਰੀਆਂ ਗੱਲਾਂ ਕਰਦੇ ਹੁੰਦੇ ਸੀ, ਕੀ ਉਹ ਮਸਲੇ ਹੁਣ ਸਰਕਾਰ ਨੇ ਹੱਲ ਕਰਤੇ? ਜੇ ਤੁਹਾਨੂੰ ਸਟਾਰ ਪ੍ਰਚਾਰਕ ਬਣਾਤਾ ਹੁੰਦਾ, ਜੇ ਤੁਸੀਂ ਵੱਡਾ ਕੋਈ ਤੁਹਾਨੂੰ ਬਣਾਤਾ ਹੁੰਦਾ ਕਿਤੇ, ਫੇਰ ਤਾਂ ਤੁਸੀਂ ਪੰਜਾਬ ਸੀਗੇ, ਪੰਜਾਬ ਦੇ ਕੋਈ ਗੱਲ ਮੈਟਰ ਨਹੀਂ ਸੀ। ਹੁਣ ਪੰਜਾਬ ਦੇ ਵਿੱਚ ਐਡੀ ਤਰਾਸਦੀ ਮੱਚੀ ਪਈ ਹੈ, ਤਕਰੀਬਨ ਵੀਹ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਗਈ। ਹੁਣ ਨਵਜੋਤ ਸਿੱਧੂ ਸਿੱਧੂ ਦਾ ਟਵੀਟ ਕਿੱਥੇ ਹੈ? ਹੁਣ ਨਵਜੋਤ ਸਿੰਘ ਸਿੱਧੂ ਕੋਲੇ ਕੋਈ ਟਵੀਟ ਦਿਖਾ ਦਿਓ, ਕੋਈ ਵੀਡੀਓ ਦਿਖਾ ਦਿਓ। ਇੱਕ ਦੋ ਚੈਨਲ ਉਹਨਾਂ ਦੀ ਵੀਡੀਓ ਇੰਟਰਵਿਊ ਕਰ ਦਿੰਦੇ ਸੀ, ਉਹ ਪੁੱਛਣ ਨਵਜੋਤ ਸਿੱਧੂ ਨੂੰ, ਭਾਈ ਨਵਜੋਤ ਸਿੱਧੂ ਹੁਣ ਤੂੰ ਕਿਉਂ ਨਹੀਂ ਬੋਲਦਾ? ਅੱਗੇ ਨਵਜੋਤ ਸਿੱਧੂ ਹਮੇਸ਼ਾ ਬੋਲਦਾ ਸੀ, ਹੁਣ ਨਵਜੋਤ ਸਿੱਧੂ ਕਿਉਂ ਨਹੀਂ ਬੋਲਦਾ? ਐਡਾ ਤਾਂ ਬੰਦਾ ਇਨਸਾਨ ਬਿਜ਼ੀ ਨਹੀਂ ਨਾ ਹੋ ਜਾਂਦਾ ਮਨਪ੍ਰੀਤ ਕਿ ਉਹਦੇ ਕੋਲ ਇੰਨਾ ਸਮਾਂ ਵੀ ਨਾ ਹੋਵੇ ਕਿ ਉਹ ਆਪਦੇ ਪੰਜਾਬ ਦੇ ਲੋਕਾਂ ਦੀ, ਜਿਹੜਾ ਬੰਦਾ ਚੌਵੀ ਘੰਟੇ ਪੰਜਾਬ ਦੀ ਗੱਲ ਕਰਨ ਵਾਲੇ ਕੋਲੇ ਇੱਕ ਪੰਜਾਬ ਦੇ ਗੱਲ ਕਰਨ ਦਾ ਸਮਾਂ ਨਾ ਲੱਗੇ। socialmedia ਕਿੰਨਾ, ਕਿਹੜੀ ਵੀਡੀਓ ਬਣਾ ਕੇ ਉਹਨਾਂ ਨੂੰ ਦੇਤੀ ਵੀ ਆਹ ਪਾਓ ਮੈਂ ਪੰਜਾਬ ਦੇ ਦਰਦੀ ਹਾਂ। ਕਿਹੜੇ ਅੱਗੇ ਤਾਂ ਤੁਸੀਂ ਇਹ ਦੇਖ ਲਓ ਵੀ ਕੋਈ ਮਾੜੀ ਜਿਹੀ ਗੱਲ ਹੁੰਦੀ, ਬੇਸ਼ੱਕ ਹੁੰਦੀ ਨਾ ਹੁੰਦੀ, ਐਡਾ ਹਊਆ ਬਣਾ ਕੇ ਮੀਡੀਆ ਨੂੰ ਨਾਲ ਲੈ ਕੇ ਨਵਜੋਤ ਸਿੰਘ ਸਿੱਧੂ ਪਹੁੰਚ ਜਾਂਦੇ ਸੀ। ਹੁਣ ਨਵਜੋਤ ਸਿੰਘ ਸਿੱਧੂ ਕਿੱਥੇ ਨੇ? ਹੁਣ ਪੰਜਾਬ ਦੇ ਮਸਲੇ ਹੱਲ ਹੋ ਗਏ? ਹੁਣ ਨਵਜੋਤ ਸਿੱਧੂ ਪੁੱਛਣਾ ਹੋਵੇ ਕਿ ਜਿਹੜੇ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਸੀ, ਪੰਜਾਬ ਦੇ ਮੁੱਦਿਆਂ ਨੂੰ ਹਵਾਲਾ ਦੇ ਕੇ ਤੁਸੀਂ ਸਰਕਾਰ ਘੇਰਦੇ ਸੀ, ਹੁਣ ਸਰਕਾਰ ਹੁਣ ਸਰਕਾਰ ਦੇ ਮਸਲੇ ਹੱਲ ਕਰਕੇ ਹੁਣ ਐਡਾ ਜਿਹੜਾ ਦੁਖਦਾਇਕ ਖਬਰਾਂ ਆ ਰਹੀਆਂ ਨੇ, ਹੁਣ ਤੁਸੀਂ ਕਿਉਂ ਨਹੀਂ ਬੋਲਦੇ? ਅਸਲ ਦੇ ਵਿੱਚ ਇਹ ਜਿਹੜੇ ਲੀਡਰ ਹੁੰਦੇ ਆ ਨਾ, ਇਹ ਲੀਡਰ ਹੁੰਦੇ ਹੀ ਨਹੀਂ, ਇਹ ਖਿਡਾਰੀ ਹੁੰਦੇ ਨੇ। ਇਹਨਾਂ ਨੇ ਤਾਂ ਗੇਮ ਦੇਖ ਸਿੱਟਣੀ ਹੁੰਦੀ ਵੀ ਕਿਹੜੇ ਵੇਲੇ ਗੇਮ ਅਗਲੇ ਦੇ ਪਾਲੇ ਸਿੱਟੋ ਤੇ ਤੁਰਦੇ ਬਣੋ। ਇਹ ਨਵਜੋਤ ਸਿੰਘ ਸਿੱਧੂ ਨਾ ਰਾਜਨੀਤਿਕ ਲੀਡਰ ਹੈ। ਇਹਨੂੰ ਤਾਂ ਜਿਸ ਤਰੀਕੇ ਦੇ ਨਾਲ ਆਪਾਂ ਹਰਭਜਨ ਸਿੰਘ ਨੂੰ ਰਾਜ ਸਭਾ ਮੈਂਬਰ ਬਣਾਤਾ ਸੀ, ਉਹ ਮਲਾਈ ਵਾਲੇ ਸੀਗੇ, ਉਹ ਇਹਨਾਂ ਨੇ ਕਰ ਲਿਆ, ਸਾਰਾ ਕੁਝ ਕਰ ਲਿਆ। ਹੁਣ ਕਈਆਂ ਨੂੰ ਤਾਂ ਦੁੱਖ ਲੱਗਣਾ ਵੀ ਨਵਜੋਤ ਸਿੰਘ ਸਿੱਧੂ ਗ੍ਰੇਟ ਦਾ ਲੀਡਰ। ਹੁਣ ਨਵਜੋਤ ਸਿੰਘ ਸਿੱਧੂ ਨੂੰ ਕਿਉਂ ਨਹੀਂ ਪੁੱਛਦੇ? ਜਿਹੜੇ ਥੱਲੇ socialmedia 'ਤੇ ਕਮੈਂਟ ਕਰ ਦਿੰਦੇ ਗ੍ਰੇਟ ਲੀਡਰ ਨਵਜੋਤ ਸਿੰਘ ਸਿੱਧੂ, ਹੁਣ ਕਿੱਥੇ ਟਵੀਟ? ਹੁਣ ਵੀ ਕਰਨ ਵੀ ਸਿੱਧੂ ਸਾਹਿਬ ਪੰਜਾਬ 'ਚ ਆਹ ਹੋ ਰਿਹਾ, ਤੇ ਹੁਣ ਮੈਨੂੰ ਲੱਗਦਾ ਸਿੱਧੂ ਸਾਹਿਬ ਕਿੱਦਾਂ ਹੁਣ ਹੀ ਨਹੀਂ ਚੱਕਦੇ ਹੋਣੇ। ਹੁਣ ਸਿੱਧੂ ਸਾਹਿਬ ਹੁਣ ਜਿਹੜੇ ਨਾਲ ਦੇ ਐਮ ਐਲ ਏ ਸੀਗੇ ਉੱਥੋਂ ਤੁਰੇ ਸੀ, ਉਹ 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 ਕਿੱਥੇ ਨੇ? ਉਹ ਵੀ ਉਹ ਵੀ ਨਹੀਂ ਬੋਲ ਰਹੇ। ਹੁਣ ਤੁਸੀਂ ਆਪਾਂ ਗੱਲ ਕਰਦੇ ਸੀ ਨਾ ਵੀ ਵਿਰੋਧੀ ਧਿਰਾਂ ਦੇ ਵਿੱਚ, ਅਸਲ ਦੇ ਵਿੱਚ ਮੈਂ ਵਿਰੋਧੀ ਧਿਰ ਤਾਂ ਮੰਨਦੀ ਨਹੀਂ। ਤੁਸੀਂ ਕਾਂਗਰਸ ਨੂੰ ਵਿਰੋਧੀ ਧਿਰ ਕਿਹੜੇ ਤਰੀਕੇ ਨਾਲ ਮੰਨਦੇ ਹੋ? ਇੱਥੇ ਇਹ ਕਹਿੰਦੇ ਅਸੀਂ ਲੜਦੇ ਹਾਂ ਤੇ ਉੱਪਰ ਇਹਨਾਂ ਦਾ ਗੱਠਜੋੜ ਹੈ। ਫਿਰ ਇਹ ਬੋਲਣਗੇ ਕਿਉਂ? ਕਿਉਂਕਿ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ ਹੁਣ ਤੱਕ, ਆਪਾਂ ਹੁਣ ਇੱਕ ਵੀਡੀਓ 'ਚ ਨਸ਼ਰ ਕਰਾਂਗੇ, ਹੁਣ ਤੱਕ ਦੀਆਂ ਜਿਹੜੀਆਂ ਰਿਪੋਰਟਾਂ ਨੇ ਸਾਰੇ ਮਿਲੇ ਹੋਏ ਨੇ। ਇਹ ਪਿਛਲੀਆਂ ਸਰਕਾਰਾਂ, ਇਹਦੋਂ ਪਿਛਲੀਆਂ ਸਰਕਾਰਾਂ, ਸਾਰੇ ਇਹ ਰਲ ਮਿਲ ਕੇ ਠੇਕੇਦਾਰਾਂ ਨਾਲ, ਇਹ ਐਕਸਾਈਜ਼ ਡਿਪਾਰਟਮੈਂਟ ਨਾਲ ਰਲ ਕੇ ਆਪਣੇ ਆਪ ਕੰਮ ਕਰਦੇ ਨੇ, ਪਰਚੀਆਂ ਪਵਾਉਂਦੇ ਹੁੰਦੇ ਸੀ ਪਹਿਲਾਂ। ਤਾਂ ਕਰਕੇ ਇਹ ਸਾਰਾ ਰਲੀ ਮਿਲੀ ਇੱਕ ਚੱਟੇ ਦੇ ਵੱਟੇ ਨੇ। ਪੰਜਾਬ ਦੇ ਨਾਲ ਕਿਸੇ ਨੂੰ ਕੋਈ ਨਹੀਂ, ਬੇਸ਼ੱਕ ਕੋਈ ਕਾਂਗਰਸ ਹੈ, ਬੇਸ਼ੱਕ ਅਕਾਲੀ ਹੈ, ਬੇਸ਼ੱਕ ਆਮ ਆਦਮੀ ਪਾਰਟੀ ਹੈ, ਪੰਜਾਬ ਤਾਂ ਜਾਵੇ ਢੱਠੇ ਖੂਹ 'ਚ। ਪੰਜਾਬ ਦੇ ਵਿੱਚ ਭਾਵੇਂ ਦੀ ਮੌਤਾਂ ਦਾ ਜਿਹੜਾ ਅੰਕੜਾ ਵੀਹ ਤੋਂ ਪੰਜਾਹ ਹੋ ਜੇ, ਦੁੱਖ ਤਾਂ ਉਹਨਾਂ ਨੂੰ ਲੱਗੂ ਜਿਨ੍ਹਾਂ ਦੇ ਆਮ ਘਰਾਂ ਦੇ ਜਿਹਨਾਂ ਦੇ ਚਿਰਾਗ ਬੁਝ ਗਏ। ਦੁੱਖ ਉਹਨਾਂ ਨੂੰ ਲੱਗੂ ਜਿਨ੍ਹਾਂ ਦਾ ਮਾਵਾਂ ਦਾ ਪੁੱਤ ਚਲਿਆ ਗਿਆ, ਜਿਨ੍ਹਾਂ ਦਾ ਦੁੱਖ ਉਹਨਾਂ ਨੂੰ ਲੱਗੂ ਜਿਨ੍ਹਾਂ ਦੋ ਭੈਣਾਂ ਦਾ ਇਕਲੌਤਾ ਭਾਈ ਚਲਿਆ ਗਿਆ। ਦੁੱਖ ਉਹਨਾਂ ਨੂੰ ਲੱਗੂਗਾ ਜਿਹੜੇ ਨਿੱਕੇ ਨਿੱਕੇ ਮਾਸੂਮ ਚਾਰ ਬੱਚਿਆਂ ਦਾ ਪਿਓ ਚਲਿਆ ਗਿਆ। ਕੋਈ ਕੰਮ ਕਰਕੇ ਆਉਂਦੇ ਨੇ, ਚਲੋ ਮੈਂ ਇਸ ਨਹੀਂ ਵੀ ਪੀਣੀ ਚਾਹੀਦੀ ਹੈ, ਚਲੋ ਉਹਨਾਂ ਨੇ ਪੀ ਲਈ, ਚਲੋ ਉਹਨਾਂ ਨੂੰ ਕੋਈ ਆਦੀ ਹੋਣਗੇ, ਪਰ ਤੁਸੀਂ ਕੀ ਜ਼ਿੰਮੇਵਾਰੀ ਜਦੋਂ ਤੁਸੀਂ ਕਰੋੜਾਂ ਰੁਪਈਏ ਸ਼ਰਾਬ ਤੋਂ ਇਹ ਪਾਲਿਸੀ ਤੋਂ ਲੈ ਰਹੇ ਹੋ, ਤੁਹਾਡੀ ਕੀ ਜ਼ਿੰਮੇਵਾਰੀ ਹੈ? ਕੱਲ੍ਹ ਨੂੰ ਤਾਂ ਅੱਜ ਸੰਗਰੂਰ ਹੋਇਆ, ਕੱਲ੍ਹ ਨੂੰ ਬਠਿੰਡੇ ਹੋ ਜਾਊਗਾ, ਤੁਹਾਡੀ ਕੀ ਜ਼ਿੰਮੇਵਾਰੀ ਹੈ? ਤੁਸੀਂ ਨਾਲ ਨਾ ਅਕਾਲੀ ਦਲ ਦੀ ਗੱਲ ਕੀਤੀ ਸੀ ਨਾ, ਅਕਾਲੀ ਦਲ ਤਾਂ ਪੰਜਾਬ ਬਚਾਓ ਯਾਤਰਾ 'ਤੇ ਲੱਗਿਆ ਹੋਇਆ। ਆਹ ਪੰਜਾਬ ਬਚਾਓ ਯਾਤਰਾ ਐਡਾ ਵੱਡਾ ਸੋਗ ਦੀ ਲਹਿਰ, ਉਹਨੂੰ ਬੰਦ ਕਰਕੇ ਸਵਾਲ ਨਹੀਂ ਕਰ ਸਕਦੇ ਕਿ ਸਾਡੇ ਲੋਕਾਂ ਨੂੰ ਮੂਰਖ ਬਣਾਉਣਾ, ਬਸ ਇੱਕ ਵੋਟਾਂ ਜਿਹੜੀਆਂ ਹੈਗੀਆਂ ਬਟੋਰਨ 'ਤੇ ਲੱਗੇ ਹੋਏ। ਮੈਨੂੰ ਤਾਂ ਲੱਗਦਾ ਅਕਾਲੀ ਦਲ ਦੀ, ਮੈਂ ਤਾਂ ਇਸ ਗੱਲ 'ਚ ਜਮਾਂ ਜ਼ੀਰੋ ਭੂਮਿਕਾ ਮੰਨੂਗਾ, ਕੋਈ ਭੂਮਿਕਾ ਨਹੀਂ, ਕੋਈ ਪੰਜਾਬ ਬਚਾਓ ਯਾਤਰਾ ਨਹੀਂ। ਪੰਜਾਬ ਤਾਂ ਉਧਰਲੇ ਪਾਸੇ ਉੱਜੜ ਰਿਹਾ, ਐਡੀਆਂ ਵੱਡੀਆਂ ਵੀਹ ਮੌਤਾਂ ਹੋ ਜਿਹੜੀਆਂ ਹੋਣ ਦੇ ਨੇੜੇ ਨੇ, ਤੁਸੀਂ ਬੰਦ ਕਰਕੇ ਤੁਸੀਂ ਇਹਦੇ ਦੁੱਖ ਦੇ ਵਿੱਚ ਉਹਨਾਂ ਨੂੰ ਲੋਕਾਂ ਨਾਲ ਸ਼ਰੀਕ ਹੋ। ਤੁਸੀਂ ਉੱਥੇ ਜਾ ਕੇ ਤੁਸੀਂ ਇਹ ਥੋੜ੍ਹੀ ਅਸਲ ਦੇ ਵਿੱਚ ਨਾ ਇਹ ਸਾਰੀ ਮੈਂ ਕਹਿੰਦਾ ਸਾਰੇ ਇੱਕੋ ਹੀ ਚੱਟੇ ਵੱਟੇ ਨੇ। ਇਹ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ, ਪੰਜਾਬ ਦੇ ਲੋਕਾਂ ਦੇ ਉੱਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਪੰਜਾਬ ਦੇ ਲੋਕਾਂ ਕੋਲੇ ਆਉਂਦੇ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ ਇਹ ਪੰਜਾਬ ਦੇ ਉੱਤੋਂ ਸਾਰਾ ਕੁਝ ਰਾਜ ਕਰਨਾ ਚਾਹੁੰਦੇ ਹੁੰਦੇ, ਜੋ ਕਰਦੇ ਆਏ ਨੇ।